ਘਰੇ।
ਹਟਦੀ ਤਾਂ ਨਹੀਂ ਤੂੰ ਅੱਤ ਕਰਾਉਣੋਂ।
ਚਾਹ ਨਹੀਂ ਛੱਡੀ ਮੰਮੀ ਨੇ ਕੋਈ ਚਾਹ।
ਆਹ ਕੀ ਖਸਖਾਸ ਭਾਈ ਇਹ ਚ?
ਪੀਏਗਾ ਤਾਂ ਤੈਨੂੰ ਪਤਾ ਲੱਗ ਜੂਗਾ ਸਵਾਦ ਆ ਕਿ ਕੀ ਸਵਾਦ ਨਹੀਂ।
ਇਹ ਤੇਰੇ ਨਿੱਕੇ ਭਰਾ ਦੀ ਬਣਾਈ ਡਾਈਟ ਆ, ਪੀਓ।
ਹਏ ਕੱਲ ਦੀਆਂ ਵਿਆਹ ਤੋਂ ਜਾਗ ਰੱਜੀਆਂ ਨਹੀਂ? ਹੁਣ ਤੋਂ ਹੀ ਤੁਹਾਨੂੰ ਇੰਨੇ ਆ ਇਹਨਾਂ ਚੀਜ਼ਾਂ ਦੀ ਆਦਤ ਪੈ ਗਈ, ਬਸ ਕਰ ਲਈਆਂ ਤਰੱਕੀਆਂ। ਡਰਮ ਦੇ ਨਾਲ ਗੁਰਦੀਪ ਨੇ ਡਿੱਗ ਪੈਣਾ।
ਐਵੇਂ ਡਿੱਗ ਪੈਣਾ ਮੈਂ, ਪੰਜ ਕਿਲੋ ਦਾ ਡਰਮ ਆ, ਅੱਠ ਕਿਲੋ।
ਹੁਣ ਵੇਖ ਪਲੇਟ ਐ ਲਾਉਂਦੇ ਫਿਰਦੇ ਜਿਵੇਂ ਫੁੱਟਬਾਲ ਹੁੰਦਾ ਵਾ। ਉਧਰ ਰੇਡ, ਉਧਰ ਦੇ, ਕਿੱਦੋਂ ਉਧਰ ਦੇ। ਤੂੰ ਹੱਸੀ ਜਾਂਦਾ, ਤੇਰੀ ਵੀ ਓਡੀ ਪਲੇਟ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਕੀ ਖਲਾਰਾ ਵਾ? ਹਏ ਕੱਲ ਦੀਆਂ ਵਿਆਹ ਤੋਂ ਜਾਗ ਰੱਜੀਆਂ ਨਹੀਂ? ਹੁਣ ਤੋਂ ਹੀ ਤੁਹਾਨੂੰ ਇੰਨੇ ਆ ਇਹਨਾਂ ਚੀਜ਼ਾਂ ਦੀ ਆਦਤ ਪੈ ਗਈ, ਬਸ ਕਰ ਲਈਆਂ ਤਰੱਕੀਆਂ। ਸਿਰ ਤੇ ਚੁੰਨੀ ਸਭ ਤੋਂ ਵਧੀਆ ਸ਼ਿੰਗਾਰ ਆ, ਠੀਕ ਆ ਨਾ? ਤਾਂ ਤਾਂ ਸ਼ਰਮ ਆਈ। ਉਹ ਦੂਜੀ ਕਿੱਥੇ ਆ? ਉਹ ਗਈ ਚਲੀ ਫਿਰ? ਕੀ ਕਹਿੰਦੀ ਉਹ? ਉਹ ਰਹੀ ਨਹੀਂ? ਬਹੁਤ ਮਾੜੀ ਗੱਲ ਆ। ਹੁਣ ਇਹ ਕੀ ਕਰਨ ਦਈਆਂ ਤੁਸੀਂ? ਇਹ ਰੂੰਗਾ ਤੋਂ ਰੱਖੀ ਥੱਲੇ। ਡਰਮ ਦੇ ਨਾਲ ਗੁਰਦੀਪ ਨੇ ਡਿੱਗ ਪੈਣਾ।
ਐਵੇਂ ਡਿੱਗ ਪੈਣਾ ਮੈਂ, ਪੰਜ ਕਿਲੋ ਦਾ ਡਰਮ ਆ, ਅੱਠ ਕਿਲੋ ਦਾ।
ਮਾਰਨਿੰਗ।
ਨੈਟ ਚਲਾ ਗਿਆ।
ਮੇਰਾ ਤੇ ਮੰਮੀ ਦਾ ਦੋਵਾਂ ਦੇ ਤੇ ਆਪ ਦਾ। ਮੈਨੂੰ ਤਾਂ ਹੋ ਗਏ ਦਸ ਦਿਨ ਛੱਡੀ ਨੂੰ ਚਾਹ, ਤੇ ਤੈਨੂੰ ਕਿੰਨੇ ਦਿਨ ਹੋ ਗਿਆ?
ਮੰਮੀ ਪੀ ਕੇ ਆਈ ਪ੍ਰਭਾਤ ਫੇਰੀ ਤੋਂ।
ਹੈ, ਤੈਨੂੰ ਫੇਰ ਤੀ ਆਪ ਬੰਨਾ ਹੀ ਅੱਜ।
ਇੰਨੀ ਕੁ ਪੀ ਕੇ
ਇਹਨੇ ਨੀ ਗੁੜ ਦੀ ਚਾਹ।
ਇਹ ਪੈਗ ਲਾਇਆ ਕਿਤੇ? ਇੰਨੀ ਕੁ ਪੀ ਕੇ ਆਈ।
ਗੁੜ ਦੀ ਚਾਹ ਬਣਾ ਕੇ ਪੀਤੀ ਘਰੇ।
ਹਟਦੀ ਤਾਂ ਨਹੀਂ ਤੂੰ ਅੱਤ ਕਰਾਉਣੋਂ।
ਚਾਹ ਨਹੀਂ ਛੱਡੀ ਮੰਮੀ ਨੇ ਕੋਈ ਚਾਹ।
ਆਹ ਕੀ ਖਸਖਾਸ ਭਾਈ ਇਹ ਚ?
ਖਸਖਸ ਤੇ ਬਦਾਮ ਤੇ
ਪਿਸਤਾ, ਕਾਜੂ, ਬਥੇਰੇ ਵੈਰਾਈਟੀਆਂ ਪਾਈਆਂ। ਤੂੰ ਪੀਏਗਾ ਫੇਰ ਪਤਾ ਲੱਗੂ।
ਸਵਾਦ ਆ।
ਜੇ ਪੀਏਗਾ ਤਾਂ ਤੈਨੂੰ ਪਤਾ ਲੱਗ ਜੂਗਾ ਸਵਾਦ ਆ ਕਿ ਕੀ ਸਵਾਦ ਨਹੀਂ।
ਇਹ ਤੇਰੇ ਨਿੱਕੇ ਭਰਾ ਦੀ ਬਣਾਈ ਡਾਈਟ ਆ, ਪੀਓ।
ਚਲੋ।
ਆ ਵੀਰ ਸਾਡਾ ਕੋਈ ਟੈਂਟ ਵਾਲਿਆਂ ਦੀ ਗੱਡੀ ਭਜਾ ਕੇ ਲੈ ਗਿਆ ਗੁਰੂ। ਉਹ ਵਾਣੇ ਵਾਂ ਲੱਭਦੇ ਫਿਰਦੇ ਕਿੱਧਰ ਗਈ। ਉਹ ਕੁਰਸੀਆਂ ਲੱਦਣ ਆਏ ਸੀ, ਕਹਿੰਦਾ ਇੱਥੇ ਗੱਡੀ ਖਲਾਰ ਦਈਏ, ਕੋਈ ਦਵਲ ਕੇ ਹੀ ਲੈ ਗਿਆ। ਲੱਭਦੇ ਫਿਰਦੇ ਤਰੇ ਜਾਓ, ਲੱਭਦੇ ਰਹੋ ਸਾਰੀ ਰਾਤ। ਜਾ ਗੁਰੂ ਓਏ, ਅਗਲਾ ਤਾਂ ਵੇਖੀ, ਅਗਲਾ ਵੇਖੀ ਕਿਵੇਂ ਤੁਰਦਾ ਲੰਗ ਮਾਰ ਮਾਰ ਕੇ। ਲੈ ਵੀ ਉਹ ਮੋੜ ਲਿਆਂਦੀ ਜੇ ਉਹਨੇ ਗੱਡੀ। ਇਹ ਚ ਬੈਠਾ ਕੌਣ ਆ?
ਉਹ ਗੁਰੂ ਉਹ ਮਿੱਠੂ ਵੀਰਾ ਨਿਕਲਿਆ ਵਿੱਚੋਂ। ਇਹ ਕਿੱਧਰ ਗੱਡੀ ਭਜਾਈ ਫਿਰਦਾ ਇਹਨਾਂ ਦੀ? ਇਹਨੂੰ ਕੀ ਚਾਅ ਚੜਿਆ ਕਈ ਪਰ ਚਲਾਉਂਦਾ ਕੋਨੀ ਵਾਲਾ। ਉਹ ਆਉਂਦਾ ਹੀ ਡਿੱਗਦਾ ਉਧਰ। ਆਹ ਵੇਖ,
ਗਰਦਨ ਸਿੱਧੀ ਹੁੰਦਾ।
ਹੁਣ ਵੇਖ, ਪਲੇਟ ਐ ਲਾਉਂਦੇ ਫਿਰਦੇ ਜਿਵੇਂ ਫੁੱਟਬਾਲ ਹੁੰਦਾ ਵਾ। ਉਧਰ ਰੇਡ, ਉਧਰ ਦੇ ਕਿੱਦੋਂ ਉਧਰ ਦੇ। ਤੂੰ ਹੱਸੀ ਜਾਂਦਾ, ਤੇਰੀ ਵੀ ਓਡੀ ਪਲੇਟ। ਇਧਰ ਆ ਦੰਦ ਕੱਢੀ ਆ, ਤੇਰੀ ਵੀ ਓਡੀ ਪਲੇਟ ਹੀ ਆ, ਤੂੰ ਨਾ ਟੈਨਸ਼ਨ ਲੈ। ਹੁਣ ਵੇਖ ਕਿ ਦੋ ਕੇ ਭੜਕਾਈ ਜਾਂਦੇ ਇਹਨੂੰ ਪਲੇਟ ਨੂੰ, ਕਦੇ ਐ ਨੂੰ ਕਦੇ ਆਉਣ, ਤਿੰਨੇ ਜਣੇ। ਚੰਗਾ ਨਾ ਖਾਈ ਫਿਰ। ਨਹੀਂ, ਹੁਣ ਕਿੱਧਰ ਜਾਏਗਾ ਹੁਣ? ਅੱਗੇ ਤਾਂ ਪਲੇਟ ਭੜਕਾਈ ਆਉਂਦਾ ਸੀ, ਹੁਣ ਕੀ? ਹੁਣ ਦਾ ਲੱਗਦੇ ਆਪ ਦੇ ਨਾਲ ਹੀ ਰੇੜ ਦਿੱਤਾ, ਪਰ ਇਹਨੂੰ ਵੇਖੀ ਕਿੱਡਾ ਭੈੜਾ ਈ ਇਹ।
ਇੱਧਰ ਵੀ ਪਈ ਇੱਕ।
ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।